ਜਦੋਂ ਅਸੀਂ ਉਹ ਵੀਡੀਓ ਦੀ ਲੋਕੇਸ਼ਨ ਦੇ ਉੱਤੇ ਪਹੁੰਚੇ, ਅਸੀਂ ਉਹ ਬਿਲਕੁਲ ਡੈਡ ਸ਼ੋਰ ਹੋ ਗਏ ਵੀ ਹਾਂ ਠੀਕ ਹੈ, ਉੱਥੇ ਪੱਗ ਮਾਰਕਸ ਉਹਦੇ ਮਿਲੇ ਆ ਤੇ ਉਹ ਅੱਗੇ ਨੂੰ ਮੂਵ ਕਰ ਗਿਆ। ਔਰ ਉਹ ਮੂਵ ਕਰਦਾ ਕਰਦਾ ਜਿਹੜਾ ਹੈਗਾ ਅੱਗੇ ਉਹ ਨੀਲੋ ਵਾਲੀ ਜਿਹੜੀ ਨਹਿਰ ਹੈਗੀ ਹੈ, ਉਹ ਉਹਦੇ ਵੱਲ ਨੂੰ ਮਤਲਬ ਕਿ ਉਹਦੀ ਮੂਵਿੰਗ ਜਿਹੜੀ ਹੈ ਜਾ ਰਹੀ ਹੈ।
ਸਾਰਾ।
ਦੇਖੋ, ਜਿਹੜਾ ਮੰਝਾਲੀ ਕਲਾਂ ਦੇ ਵਿੱਚ ਜਾਨਵਰ ਆਇਆ ਸੀ, ਉਹ ਲੈਪਰਡ ਸੀਗਾ। ਇੱਕ ਕਮਾਦ ਦੇ ਵਿੱਚ ਉਹ ਵੜਿਆ ਹੋਇਆ ਸੀਗਾ। ਤੋ ਅਸੀਂ ਉਹਦੀ ਸਰਚ ਵਗੈਰਾ ਜਿਹੜੀ ਆ ਉਹ ਕਰਦੇ ਰਹੇ ਟਾਈਮ ਟੂ ਟਾਈਮ। ਤੇ ਅੱਜ ਸ਼ਾਮ ਨੂੰ ਜਿਹੜਾ ਸਾਨੂੰ ਸਰਚ ਦੇ ਦੌਰਾਨ ਪਤਾ ਲੱਗਾ ਵੀ ਉਹ ਨੂੰ ਮੂਵ ਕਰ ਰਿਹਾ ਹੈਗਾ। ਜਦੋਂ ਅਸੀਂ ਉਹ ਵੀਡੀਓ ਦੀ ਲੋਕੇਸ਼ਨ ਦੇ ਉੱਤੇ ਪਹੁੰਚੇ, ਅਸੀਂ ਉਹ ਬਿਲਕੁਲ ਡੈਡ ਸ਼ੋਰ ਹੋ ਗਏ ਵੀ ਹਾਂ ਠੀਕ ਹੈ, ਉੱਥੇ ਪੱਗ ਮਾਰਕਸ ਉਹਦੇ ਮਿਲੇ ਆ ਤੇ ਉਹ ਅੱਗੇ ਨੂੰ ਮੂਵ ਕਰ ਗਿਆ। ਔਰ ਉਹ ਮੂਵ ਕਰਦਾ ਕਰਦਾ ਜਿਹੜਾ ਹੈਗਾ ਅੱਗੇ ਉਹ ਨੀਲੋ ਵਾਲੀ ਜਿਹੜੀ ਨਹਿਰ ਹੈਗੀ ਹੈ, ਉਹ ਉਹਦੇ ਵੱਲ ਨੂੰ ਮਤਲਬ ਕਿ ਉਹਦੀ ਮੂਵਿੰਗ ਜਿਹੜੀ ਹੈ ਜਾ ਰਹੀ ਹੈ। ਤੇ ਬਾਕੀ ਜਿਹੜਾ ਹੈਗਾ ਵੀ ਹੁਣ ਤਾਂ ਉਹਦੀ ਅੱਗੇ ਮੂਵਿੰਗ ਜਿਹੜੀ ਰਾਤ ਦੇ ਕਰਕੇ ਨਹੀਂ ਪਤਾ ਲੱਗ ਰਿਹਾ। ਹੋ ਸਕਦਾ ਕਿ ਸਵੇਰ ਨੂੰ ਸਾਨੂੰ ਕੋਈ ਉਹਦਾ ਨਿਊਜ਼ ਮਿਲੇ ਕਿ ਉਹ ਇਸ ਟਾਈਮ ਕਿੱਥੇ ਹੈਗਾ, ਪਰ ਸਾਨੂੰ ਇਹ ਸ਼ੋਰ ਹੈ ਕਿ ਉਹ ਨੀਲੋ ਵਾਲੀ ਜਿਹੜੀ ਨਹਿਰ ਹੈਗੀ ਹੈ, ਉਹ ਉਹਦੇ ਉੱਤੇ ਉਹ ਚਲੇ ਗਿਆ ਹੋਏਗਾ। ਇੱਥੋਂ ਵੀ ਅਸੀਂ ਜਦੋਂ ਸ਼ਾਮ ਨੂੰ ਆਪਣੀ ਸਰਚ ਦੇ ਦੌਰਾਨ ਪਟਾਕੇ ਵਗੈਰਾ ਚਲਾਏ ਆ, ਉਦੋਂ ਉਦੋਂ ਅੰਦਰੋਂ ਜਿਹੜੀ ਉਹਦੀ ਹਿਲਜੁਲ ਹੋਈ ਹੈ, ਉੱਥੋਂ ਤਾਂ ਉਹ ਮੂਵ ਕੀਤਾ।
ਸਰ, ਕੀ ਹੁਣ ਮੈਸੇਜ ਕੀ ਦੇਣਾ ਚਾਹੁੰਦੇ ਹੋ ਲਾਸਟ ਦੇ ਵਿੱਚ?
ਮੈਸੇਜ ਤਾਂ ਦੇਖੋ ਜੀ, ਮੈਂ ਇੱਥੇ ਦੇ ਇਲਾਕਾ ਨਿਵਾਸੀਆਂ ਨੂੰ ਜਾਂ ਜਿਹੜੇ ਅੱਗੇ ਵੀ ਹੋਰ ਜਿੱਧਰ ਨੂੰ ਉਹ ਮੂਵ ਕਰ ਰਿਹਾ ਹੈਗਾ, ਮੈਸੇਜ ਮੈਂ ਇਹੀ ਦੇਣਾ ਚਾਹੁੰਦਾ ਕਿ ਪੈਨਿਕ ਨਹੀਂ ਹੋਣ ਦੀ ਲੋੜ, ਕੋਈ ਇਹ ਤੋਂ ਖਤਰੇ ਵਾਲੀ ਗੱਲ ਨਹੀਂ ਹੈ। ਹੁਣ ਇੱਥੇ ਮੰਝਾਲੀ ਕਲਾਂ ਦੇ ਪਿੰਡ ਦੇ ਵਿੱਚ ਵੀ ਉਹ ਇੱਥੇ ਰਿਹਾ, ਇੱਕ ਦਿਨ ਜਾਂ ਦੋ ਦਿਨ ਰਿਹਾ ਉਹ, ਕਿਸੇ ਦਾ ਕੋਈ ਉਹਨੇ ਨੁਕਸਾਨ ਨਹੀਂ ਕੀਤਾ। ਇਹੀ ਹੈ ਵੀ ਸਿਰਫ ਆਪਣਾ ਪ੍ਰੀਕਾਸ਼ਨ ਰੱਖਣ ਦੀ ਲੋੜ ਹੁੰਦੀ ਆ ਵੀ ਜੇਕਰ ਇਹ ਜਾਨਵਰ ਕਿਧਰੇ ਨਜ਼ਰ ਆ ਜਾਂਦਾ, ਉਹਦੇ ਨਾਲ ਅਸੀਂ ਕੋਈ ਸ਼ਰਾਰਤਬਾਜ਼ੀ ਨਾ ਕਰੀਏ। ਬਾਕੀ ਇਹ ਨਹੀਂ ਕਿਸੇ ਦਾ ਨੁਕਸਾਨ ਨਹੀਂ ਕਰਦਾ, ਪੈਨਿਕ ਨਾ ਹੋ ਬਸ।
ਕਿੱਦਾਂ ਦਾ ਪਿੰਡ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਿਆ?
ਸਾਨੂੰ ਪਿੰਡ ਵੱਲੋਂ ਤਾਂ ਬਹੁਤ ਹੀ ਵਧੀਆ ਜਿਹੜਾ ਰਿਸਪੌਂਸ ਮਿਲਿਆ। ਸਾਨੂੰ ਇੱਥੇ ਦੇ ਯੂਥ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ। ਹੁਣ ਵੀ ਤੁਸੀਂ ਦੇਖ ਸਕਦੇ ਹੋ ਕੋਈ 100 150 ਬੰਦਾ ਜਿਹੜਾ ਹੈਗਾ ਸਾਡੇ ਮੁੰਡੇ ਨਾਲ ਖੜੇ ਆ। ਸਰਪੰਚ ਸਾਹਿਬ ਦਾ ਜਾਂ ਇੱਥੇ ਦੇ ਹੋਰ ਜਿਹੜੇ ਮੋਹਤਬਰ ਬੰਦੇ ਹੈਗੇ, ਉਹਨਾਂ ਦਾ ਬਹੁਤ ਹੀ ਵਧੀਆ ਮਤਲਬ ਕਿ ਜਿਹੜਾ ਸਹਿਯੋਗ ਹੈਗਾ ਸਾਨੂੰ ਉਹ ਮਿਲਿਆ ਹੈਗਾ। ਪੁਲਿਸ ਪ੍ਰਸ਼ਾਸਨ ਹਮੇਸ਼ਾ ਸਾਡੇ ਨਾਲ ਹੀ ਰਿਹਾ, ਕੱਲ ਵੀ ਸਾਡੇ ਨਾਲ ਹੀ ਸੀ, ਹੁਣ ਵੀ ਸਾਡੇ ਨਾਲ ਹੀ ਖੜੇ ਆ। ਇਹਨਾਂ ਵੱਲੋਂ ਸਾਨੂੰ ਮਤਲਬ ਕਿ ਬਹੁਤ ਜ਼ਿਆਦਾ ਜਿਹੜਾ ਸਹਿਯੋਗ ਦਿੱਤਾ ਗਿਆ।
ਇਲਾਕੇ ਨੂੰ ਪੂਰੀ ਤਸੱਲੀ ਆ ਵੀ ਹੁਣ ਨਹੀਂ ਹੈਗਾ ਇੱਥੇ?
ਜੀ ਹਾਂ, ਬਿਲਕੁਲ ਜੀ, ਇਹ ਇਲਾਕੇ ਨੂੰ ਕਿਉਂਕਿ ਅਸੀਂ ਲਿਜਾ ਕੇ ਨਾਲ ਪੱਗ ਮਾਰਕਸ ਵੀ ਦਿਖਾਤਾ ਹੈ, ਯੂਥ ਸਾਡੇ ਨਾਲ ਹੀ ਸੀਗਾ, ਸਾਰਿਆਂ ਨੂੰ ਅਸੀਂ ਮਤਲਬ ਕਿ ਦਿਖਾਇਆ ਵੀ ਹੈ, ਇਹਨਾਂ ਨੂੰ ਪਤਾ ਵੀ ਇੱਥੋਂ ਇਹ ਨਿਕਲ ਚੁੱਕਾ ਹੈ।
ਯੂਥ ਨੂੰ ਨਾਲ ਹੀ ਦਿਖਾਇਆ।
Thank you.